ਸਤਿ ਸ਼੍ਰੀ ਅਕਾਲ ਦੋਸਤੋ, ਮੈਂ parmindersinghtiwana ਅੱਜ ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ ਨਹੀਂ, ਅੱਜ ਬਿਕਰਮਗੜ੍ਹ। ਨਾਂ ਕਈਆਂ ਨੂੰ ਅਜੀਬ ਲੱਗਣਾ ਕਿ ਬਿਕਰਮਗੜ੍ਹ ਕੀ ਹੋਇਆ। ਇਹ ਬਿਕਰਮਗੜ੍ਹ 8ਵੀਂ ਸਦੀ ਦਾ ਪੰਜਾਬ ਦੀ ਪਹਿਲੀ ਰਾਜਧਾਨੀ, ਜਾਣੀ ਕਿ ਬਠਿੰਡਾ, ਰਾਜੇ ਜੈਪਾਲ ਦੇ ਵਕਤ 8ਵੀਂ ਸਦੀ ਦੇ ਵਿੱਚ ਬਠਿੰਡਾ ਪੰਜਾਬ ਦੀ ਪਹਿਲੀ ਰਾਜਧਾਨੀ ਸੀ। ਉਸ ਤੋਂ ਬਾਅਦ ਚੰਡੀਗੜ੍ਹ 7ਵੀਂ ਹੈ, ਵਿਚਲੀਆਂ ਦਾ ਫਿਰ ਜ਼ਿਕਰ ਕਰਾਂਗੇ। ਇਹ ਬਹੁਤ ਸਾਰੀਆਂ ਚੀਜ਼ਾਂ ਨੇ ਬਠਿੰਡਾ ਦੇ ਵਿੱਚ ਜਿਹੜਾ ਵਿਰਾਸਤੀ ਮੇਲਾ ਲੱਗਿਆ ਹੋਇਆ। ਇੱਥੇ ਸਰਦਾਰ ਰਣਧੀਰ ਸਿੰਘ ਧੁੰਨਾ ਹੋਰਾਂ ਕੋਲ ਬੜਾ ਖਜ਼ਾਨਾ ਹੈ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਨੇ। ਧੁੰਨਾ ਸਾਹਿਬ ਆਜੋ, ਸਵਾਗਤ ਹੈ ਤੁਹਾਡਾ। ਤੇ ਊਰੀ ਊਰੀ ਊਰੀ, ਇਹ ਊਰੀ ਹੈ?
ਹਾਂਜੀ, ਆਹ ਊਰੀ ਆ। ਪਹਿਲੇ ਟਾਈਮ ਤੇ ਜਦੋਂ ਆਪਣੀ ਕਾਟਨ ਬਣਦੀ ਸੀਗੀ, ਆਹ ਚੀਜ਼ਾਂ ਹੀ ਉਸ ਟਾਈਮ ਤੇ ਮਸ਼ੀਨਾਂ ਸੀਗੀਆਂ।
ਹਾਂ, ਉਹ ਓਕੇ,
ਜਿਵੇਂ ਅੱਜ ਕੱਲ੍ਹ ਯੁੱਗ ਸਪੀਡ ਦਾ ਤੇਜ਼ ਆ ਪੂਰੀ ਮਸ਼ੀਨ ਦਾ, ਉਹ ਉਸ ਟਾਈਮ ਤੇ ਆਹ ਮਸ਼ੀਨਾਂ ਹੁੰਦੀਆਂ ਸੀਗੀਆਂ।
ਹਾਂ ਹਾਂ, ਆ ਗੰਢੀਰਾ
ਇਹਦੇ ਵਿੱਚ ਤਾਂ ਦੇਖੋ ਜਿਵੇਂ ਅਸੀਂ ਵੀ ਜਵਾਨੀ ਤੇ ਆਏ ਤੇ ਇੱਥੇ ਦੀ ਆਪਾਂ ਤੁਰਨ ਫਿਰਨ ਸਿੱਖੇ ਆ।
ਅਸੀਂ ਵੀ ਇਸੇ ਤੇ ਜਵਾਨੀ ਬੁਢਾਪਾ, ਗੱਡੇ ਤੇ ਨਾ ਚੜ੍ਹਦੀ, ਗੰਢੀਰੇ ਤੇ ਨਾ ਚੜ੍ਹਦੀ, ਜਦੋਂ ਦੇ ਟੈਲੀਫੋਨ ਲੱਗਿਆ
ਹਾਂਜੀ, ਉਹ ਸਾਨੂੰ ਚਿੱਠੀਆਂ ਪਾਉਣੀਆਂ ਭੁੱਲ ਗਏ।
ਭੁੱਲ ਗਏ। ਆ ਵੇਖ ਹਥਿਆਰ, ਇਹ ਸ਼ਾਇਦ ਤੁਸੀਂ ਆ ਦੇਖੋ, 150 ਸਾਲ ਪੁਰਾਣਾ
ਇਹ ਮਧਾਣੀ ਰਿੜਕਣੀ ਆ, ਇਹਨੂੰ ਮਧਾਣੀ ਕਹਿੰਦੇ ਆ।
ਮਧਾਣੀ ਚੀਰਾ,
150 ਸਾਲ ਤੋਂ ਉੱਪਰ ਪਲੱਸ ਪੁਰਾਣੀ ਆ, ਕਿਉਂਕਿ ਅੱਜ ਤੀਕ ਮੈਂ ਇੰਨੇ ਮੇਲੇ ਲਾਏ ਆ, ਕਿਸੇ ਬੰਦੇ ਨੇ ਆ ਕੇ ਤੇ ਕਿਸੇ ਨੇ ਮੈਨੂੰ ਜੇ ਉਹ ਨਹੀਂ ਕਿਹਾ ਲਈ ਮੈਂ ਪਹਿਲਾਂ ਦੇਖੀ ਆ।
ਮੈਂ ਵੀ ਪਹਿਲੀ ਵਾਰ ਵੇਖੀ ਹੈ।
ਨਹੀਂ।
ਓਕੇ, ਮਧਾਣੀ ਚੀਰਾ ਮੈਂ ਤਾਂ ਆਖਿਆ ਕਿ ਸਿਰ 'ਚ ਮਧਾਣੀ ਚੀਰਾ ਪਾਤਾ ਬੱਲੀਏ, ਸਿਰ ਤੇ ਵੱਜ ਜੇ ਚੀਰਾ ਵੀ ਐਂ ਪੈਂਦਾ।
ਹਾਂਜੀ ਹਾਂਜੀ, ਚੀਰਾ ਪੈ ਜਾਂਦਾ, ਬਿਲਕੁਲ ਬਿਲਕੁਲ।
ਤੇ ਆ ਇਹਦਾ ਹੈਗਾ ਕੁੜ,
ਹਾਂ ਹਾਂ ਜੀ, ਆ ਨੇਤਰਾ, ਨੇਤਰਾ, ਇਹਨੂੰ ਨੇਤਰਾ ਕਹਿੰਦੇ ਆ ਜੀ।
ਤੇ ਆ ਨੇਤਰਾ। ਹਾਂ, ਇਹ ਵਿਆਹ ਵਾਲੇ ਸਾਰਿਆਂ ਨੇ ਪਾਇਆ ਹੋਣਾ ਨੇਤਰਾ।
ਹਾਂਜੀ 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 ਹਾਂਜੀ।
ਮੁੜ ਕੇ ਇਹੋ ਜਿਹਾ ਨੇਤਰਾ ਪੈਂਦਾ, ਮੁੰਡਾ ਵਿਆਹਿਆ ਤੇ ਨੋਟ ਖਲਾਇਆ। ਆ
ਆਹ ਦੌਣੇ ਆ ਜੀ, ਕਿਉਂਕਿ ਪਹਿਲਾਂ ਹਾਂ ਦੌਣੇ ਦੌਣੇ ਦੁੱਧ ਵਾਲੇ ਨੇ ਇਹ, ਬਿਲਕੁਲ।
ਦੋਣਾ ਦੋਣੇ ਦੋਣੇ ਦੁੱਧ ਵਾਲੇ। ਓ ਜੀ, ਇਹ ਹੋ ਗਿਆ ਦੋਸਤੋ ਡੋਲ, ਖੂਹ ਦੇ ਵਿੱਚੋਂ ਪਾਣੀ ਕੱਢਣ ਦੇ ਵਾਸਤੇ।
ਹਾਂ ਜੀ।
ਸੋ ਇਹ ਕੜਛੀਆਂ ਦੀਆਂ ਬਹੁਤ ਵੈਰਾਈਟੀਆਂ ਨੇ। ਇਹ ਪਲੀ, ਇੱਕ ਤੇਲ ਦੀ ਪਲੀ, ਇੱਕ ਲੂਣ ਦੀ ਡਲੀ, ਉੱਤੇ ਅਗਲੀ ਗੱਲ ਨਹੀਂ ਕਹਿਣੀ, ਤੇਰਾ ਫਾਇਦਾ ਹੋ ਜੂ।
ਆ ਕੇ ਲੂਣ ਦੀ ਡਲੀ।
ਆਹ ਪਲੀ ਪਲਾ ਤਰਲ ਚੀਜ਼ਾਂ ਦੀ ਪਮਾਇਸ਼ ਦੀਆਂ ਪਹਿਲੇ ਨਾਪੇ।
ਹਾਂ,
ਅੱਜ ਕੱਲ੍ਹ ਵੱਡੇ ਵੱਡੇ ਪੋਲੀਟੀਕਲ ਕੜਛੇ ਬਹੁਤ ਆਪਾਂ ਟਿਵਾਣਾ ਰੇਡੀਓ ਤੇ ਬਾਈ ਜੀ ਜੁੜੇ ਆ, ਕੁਦਰਤੀ ਕੈਮਰਾ ਮੂਵ ਕਰੋ, ਆਪਣੇ ਸਰੋਤੇ ਨੇ ਪੁਰਾਣੇ। ਤੇ ਕੜਛੀਆਂ ਕੜਛੇ ਬਹੁਤ ਨੇ। ਇਹ ਸਾਰਾ ਪਿੱਤਲ ਦਾ ਮਾਲ ਹੈ ਤੇ ਇਹਦੇ ਵਿੱਚ ਕੜਛੀਆਂ ਦੀਆਂ ਵੈਰਾਈਟੀਆਂ ਨੇ। ਮੈਂ ਬਾਈ ਜੀ ਨੂੰ ਕਹਾਂਗਾ ਨੇੜੇ ਆ ਕੇ ਦਿਖਾਉਣ। ਸੋ ਬੜੇ ਕਮਾਲ ਦੇ ਸਟਾਈਲ ਨੇ, ਯੂਨੀਕ ਚੀਜ਼ਾਂ ਨੇ। ਵੈਸੇ ਤਾਂ ਅੰਗਰੇਜ਼ ਗੋਰੇ ਪੂਰੀ ਦੁਨੀਆ 'ਚ ਲੈ ਗਏ ਨੇ। ਆਹ ਬਾਈ ਜੀ ਕੜਛੀ ਦਾ ਰੂਪ ਥੋੜ੍ਹਾ ਝਰਨੀ ਟਾਈਪ।
ਆਹ ਆਹ ਝਾਰਨੀ ਆ ਜਿਵੇਂ ਪੂਰੀਆਂ ਕੱਢਣ ਵਾਸਤੇ, ਪਿੱਤਲ ਦੀ ਬਰਾਸ ਦੀ ਹੈ।
ਹਾਂ।
ਚਾਂਦੀ ਦੇ ਉੱਤੇ ਜਿਹੜਾ ਇੱਕ ਚਾਂਦੀ ਪਾਲਿਸ਼ ਆ ਸਾਰੀ ਇੱਥੇ ਕੀਤੀ ਹੋਈ, ਕਿਉਂਕਿ ਆਹ ਵੀ ਮੁਗਲ ਆ, ਆਹ ਵੀ ਮੁਗਲ ਕੜਛੀ ਆ, ਆਮ ਕੜਛੀ ਨਹੀਂ।
ਅੱਛਾ, ਆਹ ਕੜਛੀ ਦੇ ਵਿੱਚ ਵੀ ਇਹਦੀ ਹੈ ਮੁਗਲ ਕੜਛੀ, ਮੁਗਲਈ ਚਿਕਨ ਵਾਲੀ।
ਹਾਂ ਹਾਂਜੀ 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 ਬਿਲਕੁਲ, ਕਿਉਂਕਿ ਇਹਦੇ ਵਿੱਚ ਵੀ ਚਾਂਦੀ ਦੀ ਪਾਲਿਸ਼ ਕੀਤੀ ਵੀ ਹੈ।
ਅੱਛਾ।
ਉਸ ਟਾਈਮ ਤੇ ਜਿਹੜੇ ਲੋਕ ਆ ਚੀਜ਼ਾਂ ਨੂੰ ਯੂਜ਼ ਕਰਦੇ, ਬਰਾਸ ਨੂੰ ਯੂਜ਼ ਕਰਦੇ ਸੀ, ਉਹ ਐਸੇ ਕਰਕੇ ਹੈਲਥੀ ਸੀਗੇ, ਬਿਮਾਰੀਆਂ ਤੋਂ ਬਹੁਤ ਰਹਿਤ ਸੀਗੇ।
ਹੂੰ।
ਤੇ ਹੁਣ ਜਿਹੜੇ ਆਪਣੇ ਬੱਚੇ ਦੇਖੋ ਤੁਸੀਂ ਕਿੰਨੇ ਆਉਣਗੇ ਉਹਨਾਂ ਦੇ ਵਿੱਚੋਂ ਅੱਧ।
ਬਿਲਕੁਲ, ਪੰਜਾਬ ਸਰਕਾਰ ਨੇ ਵੀ ਹੁਣ ਉਦਮ ਕੀਤਾ ਕਿ ਸਿਲਵਰ ਦੇ ਭਾਂਡੇ ਬੰਦ ਕਰੀਏ। ਛਹਿਣੇ ਦੇ ਵਿੱਚ ਝਾਂਜਰ ਬਣਦੀ, ਸ਼ਹਿਰ ਭਦੌੜ ਦੀ ਚਾਟੀ, ਚੜ੍ਹ ਜਾ ਬੋਤੇ ਤੇ ਮੰਨ ਲੈ ਭੌਰ ਦੀ ਆਖੀ।
ਹਾਂਜੀ ਹਾਂ, ਆਹੋ ਆ ਘੋੜੀ ਦੀਆਂ ਝਾਂਜਰਾਂ ਜਿਹੜੀਆਂ ਆਪਾਂ ਖੁਦ ਵਿਆਹ ਸ਼ਾਦੀ ਮੇਲੇ ਤੇ ਜਾਂਦੇ ਸੀਗੇ, ਲੋਕੀ ਦੂਰੋਂ ਕਹਿੰਦੇ ਸੀ ਉਹ ਆ ਗਿਆ ਗੱਭਰੂਆਂ ਦੀਆਂ ਟੋਲੀਆਂ ਆ ਗਈਆਂ ਭਾਈ।
ਘੋੜੀ ਦੀ ਝਾਂਜਰ। ਹਾਂ ਹਾਂ
ਬਰਾਤਾਂ ਜਦੋਂ ਆਉਂਦੀ ਦੂਰੋਂ ਪਿੰਡ ਵਾਲੇ ਸਵਾਗਤ ਵਾਸਤੇ ਉੱਠ ਖੜ੍ਹਦੇ ਸੀ।
ਹਾਂ, ਬੋਤਾ ਚੋਰੀ ਦਾ ਮੈਂ ਨਾ ਜ਼ਾਲਮਾ ਬਹਿੰਦੀ, ਝਾਂਜਰਾਂ ਵਾਲੀ ਮਨਾ ਕਰ ਦਿੰਦੀ ਸੀ।
ਬਹਿੰਦੀ। ਹਾਂਜੀ ਹਾਂਜੀ,
ਇਹ ਉੱਠਦੀ ਝਾਂਜਰ, ਇਹ ਵੀ ਭਦੌੜ ਛਹਿਣੇ 'ਚ ਜ਼ਿਆਦਾ ਬਣਦੀ ਸੀ ਨਾ।
ਆਹ ਉੱਠ ਦੀ ਝਾਂਜਰ ਹੈ ਜੀ। ਹਾਂ, ਲੇਕਿਨ ਬਣਦੀਆਂ ਅਲੱਗ-ਅਲੱਗ ਰਿਆਸਤਾਂ ਦੇ ਹਿਸਾਬ ਨਾਲ ਬਣਦੀਆਂ ਸੀ।
ਇਹ ਮੈਟਲ ਕੀ ਹੈ?
ਆਹ ਮੈਟਲ ਬਰਾਸ ਸਾਰਾ।
ਬਰਾਸ।
ਹਾਂ, ਆਹ ਜਿਵੇਂ ਨਿਉਲ ਸੀ, ਆਹ ਚੋਰਾਂ ਤੋਂ ਬਚਾਉਣ ਵਾਸਤੇ ਜਿਹੜੀ ਆ ਨਿਉਲ ਆ, ਇਹਨੂੰ ਲਾ, ਹਾਂ ਦੋਨੇ ਅਗਲੀਆਂ ਲੱਤਾਂ ਲਾ ਦਿੰਦੇ, ਵਿਚਾਰਾ ਬੈਠਾ ਰਹਿੰਦਾ ਸਾਰੀ ਰਾਤ ਖੜਾ ਰਹਿੰਦਾ।
ਓਕੇ। ਚੋਰਾਂ ਤੋਂ ਬਚਾਅ ਵਾਸਤੇ ਪਸ਼ੂ ਦੇ, ਜਾਨਵਰ ਦੇ, ਘੋੜੀ ਦੇ ਪੈਰਾਂ ਨੂੰ ਪਾ ਲੈਂਦੇ ਸੀ, ਜਿਵੇਂ ਜਿਵੇਂ ਭੈੜੀ ਘਰ ਵਾਲੀ ਲਾ ਲੈਂਦੀ ਹੈ ਘਰ ਵਾਲੇ ਦੀ। ਅੱਛਾ, ਆਹ ਟਿਫਨ
ਆਹ ਟੇਬਲ ਲੰਚ ਬਾਕਸ ਆ, ਜਿਵੇਂ ਆਹ ਮੇਰੇ ਆਪਣੇ ਘਰ ਦੇ ਮੇਰੇ ਪਾਪਾ ਜੀ, ਉਹਨਾਂ ਨੂੰ ਦਾਜ ਦੇ ਵਿੱਚ ਮਿਲੇ ਸੀਗੇ ਗਲਾਸ, ਥਾਲ ਤੇ ਕਈ ਆਈਟਮਾਂ ਜੋ ਮੇਰੇ ਆਪਦੇ ਘਰ ਦੀਆਂ ਹੈਗੀਆਂ ਤੇ ਉਹ ਆਪਣੇ ਆਪ ਦੀਆਂ ਹੈਗੀਆਂ।
ਪਿੱਤਲ ਦੇ। ਅੱਛਾ, ਆ ਜਾਓ ਜੀ। ਜੀ ਜੀ। ਅੱਛਾ, ਆ ਹੈਗਾ ਆਪਣਾ ਨਰਸਿੰਗਾ,
ਆਹ ਨਰਸਿੰਗ, ਇਹਨੂੰ ਆਪਾਂ ਨਰਸਿੰਗ ਕਹਿ ਦਿੰਦੇ ਆ।
ਜੰਗੇ ਮੈਦਾਨ 'ਚ ਵਜਾਉਣ ਵਾਲਾ ਸਾਜ਼।
ਜੰਗੇ ਮੈਦਾਨ ਵੀ, ਤੇ ਅੱਜ ਕੱਲ੍ਹ ਜਿਵੇਂ ਆਪਣੇ ਦਰਬਾਰ ਸਾਹਿਬ ਦੇ ਵਿੱਚ ਸੁਬਾਹ 4 ਵਜੇ ਆਪਣੇ ਪ੍ਰਕਾਸ਼ ਕਰਦੇ ਆ ਮਹਾਰਾਜ ਜੀ, ਉਸ ਟਾਈਮ ਤੇ ਵੱਜਦਾ।
ਹਾਂ ਜੀ।
ਇਹਨੂੰ ਨਗਾਰਾ ਵੀ ਕਹਿ ਦਿੰਦੇ ਆ, ਨਰਸਿੰਘਾ ਵੀ ਕਹਿ ਦਿੰਦੇ ਆ। ਅੱਡੋ ਅੱਡੀ ਆਪਦੀ ਆਪਦੀ ਲੈਂਗੁਏਜ ਹੈ।
ਹੂੰ ਜੀ। ਧੌਣ ਸੁਰਾਹੀ, ਇਹ ਕਿੰਨਾ ਪੁਰਾਣੀ ਹੋਏਗੀ?
ਹਾਂ, ਆਹ ਸਰਾਹੀ ਆ, ਆਹ ਵੀ ਮੁਗਲਾਂ ਦੇ ਟਾਈਮ ਦੀ ਹੈ। ਆਹ ਘੱਟੋ ਘੱਟ 150 ਤੋਂ ਉੱਤੋਂ ਪੁਰਾਣੀ।
ਮੁਗਲ ਟਾਈਮ। ਅੱਛਾ, ਆਹ ਕੀ ਨਾਲ ਇਹਦਾ ਡੋਲ ਹੈ, ਕੀ ਹੈ?
ਆਹ ਡੋਲ ਆ ਜਿਹੜੇ ਆਪਣੇ ਖੂਹਾਂ ਚੋਂ ਨਿਹੰਗਾਂ ਵਾਲੇ ਕੀ ਕਹਿੰਦੇ ਹੁੰਦੇ ਆ, ਨਿਹੰਗਾਂ ਦੇ ਡੋਲ ਉਹਨੂੰ ਮਾਂਜਦਾ।
ਡੋਲ ਵਾਂਗੂ ਮਾਜਦਾ। ਅੱਛਾ, ਵੈਸੇ ਕੱਪ ਜਿਹੜੇ ਨੇ ਉਹ ਅੰਗਰੇਜ਼ਾਂ ਦੀ ਆਮਦ ਨਾਲ ਆਏ ਨੇ, ਪਰ ਆਹ ਬਹੁਤ ਸਾਰੇ ਬਰਤਨ ਇਸ ਤਰ੍ਹਾਂ ਲੱਗਦੇ ਨੇ ਜਿਵੇਂ ਇਹ ਕੱਪ ਹੈ ਜਾਂ ਇਹ ਕੀ ਚੀਜ਼ਾਂ ਜਾਂ ਛੋਟੇ ਜੱਗ।
ਹਾਂ ਹਾਂ ਬਿਲਕੁਲ ਬਿਲਕੁਲ। ਆਹ ਜਦੋਂ ਮਹਿਮਾਨਬਾਜੀ ਟੀ ਆਪਾਂ ਚਾਹ ਦਿੰਦੇ ਸੀ ਨਾ, ਹਾਂਜੀ, ਪੌਲਸ ਚਾਂਦੀ ਦੀ ਸਾਰੀ।
ਇਹਦੇ ਮੀਨਾਕਾਰੀ ਬੜੀ ਕਮਾਲ ਹੋਈ ਹੈ, ਹਨਾ? ਹਾਂ।
ਆਹ ਜਦੋਂ ਚਾਹ ਵਾਸਤੇ ਰੱਖਦੇ ਸੀ ਨਾ, ਇੱਕ ਦੇ ਵਿੱਚ ਦੁੱਧ, ਇੱਕ ਦੇ ਚੀਨੀ, ਜਿੰਨੀ ਕੁ ਬੰਦੇ ਲੋੜ ਅਨੁਸਾਰ ਉਹ ਆਪਣੀ ਪਾ ਲੈਂਦਾ ਹੁੰਦਾ ਸੀ।
ਹੂੰ ਹੂੰ ਜੀ।
ਉਸ ਟਾਈਮ ਤੇ ਵੀ ਲਈ ਬਹੁਤ ਵਧੀਆ ਮਹਿਮਾਨ ਨਵਾਜੀ ਸੀ।
ਮੇਰੀ ਬੇਨਤੀ ਹੈ ਭਾਜੀ, ਜੇ ਲਾਈਟ ਥੋੜੀ ਜਿਹੀ ਛੱਡ ਦਿਓ ਤੇ ਦਰਸ਼ਕ ਇਹਨਾਂ ਚੀਜ਼ਾਂ ਨੂੰ ਅੱਛੀ ਤਰ੍ਹਾਂ ਵੇਖ ਲੈਣ। ਗੁਜ਼ਾਰਿਸ਼ ਹੈ ਬਾਈ ਜੀ ਸਾਡੇ ਸੱਜਣਾਂ ਨੂੰ ਕਿ ਮਾੜਾ ਜਿਹਾ ਲਾਈਟ ਅਗਰ ਛੱਡ ਦੇ ਜਾਓ ਤੇ ਆਹ ਸੁਨਿਆਰਿਆਂ ਦੇ ਗਹਿਣੇ ਬਣਾਉਣ ਦੇ ਵਕਤ।
ਹਾਂਜੀ ਹਾਂਜੀ, ਆਹ ਸੁਨਿਆਰਿਆਂ ਦੇ ਦੀਵੇ ਆ ਜਿਹੜੇ ਕਹਿੰਦੇ ਹੁੰਦੇ ਆ ਸੁਨਿਆਰੇ ਮਾਰ ਮਾਰ ਕੇ ਫੂਕਾਂ ਟੂਮਾਂ ਬਣਾਈਆਂ।
ਹਾਂ ਹਾਂ
ਆਹ ਉਸ ਟਾਈਮ ਤੇ ਇਹਦੇ ਵਿੱਚ ਕਰੋਸੀਨ ਪਾ ਕੇ ਤੇ ਉਹ ਪੈਪਾਂ ਜਿਹੇ ਹੁੰਦੇ ਵਿਚਾਰੇ ਫਲਾ ਫੂਕਾਂ ਮਾਰੀ ਜਾਂਦੇ, ਗੱਲਾਂ ਜਿਹੀਆਂ ਜੋਗੀਆਂ ਨੂੰ ਫਲਾਈ ਜਾਂਦੇ।
ਹਾਂ। ਅੱਛਾ, ਆਹ ਕੀ ਹੈ? ਸ਼ਿੰਗਾਰ ਬਾਕਸ। ਹਾਂ ਹਾਂ,
ਆਹ ਜਿਹੜਾ ਆਹ ਜਵੈਲਰੀ ਬਾਕਸ ਹੈ।
Jewellery box, okay.
ਹਾਂ, ਕਿਉਂਕਿ ਆਹ ਵੱਡਾ,
ਆਹ ਇਸ ਦਾ ਵੱਡਾ, ਥੋੜਾ ਲਾਈਟ ਪਲੀਜ਼, ਮੇਰੀ ਬੇਨਤੀ ਹੈ ਕਿ ਲਾਈਟ।
ਆਹ ਛੋਟਾ ਹੈਗਾ, ਆਹ ਵੀ ਜਵੈਲਰੀ ਬਾਕਸ ਹੈ।
ਓਕੇ, ਅੱਛਾ,
ਆਹ ਰਾਜੇ ਮਹਾਰਾਜੇ ਦੇ ਟਾਈਮ ਦੇ ਹੈਗੇ ਆ।
ਓਕੇ ਜੀ।
ਆਪਣੀ ਆਈਟਮ ਜੋ ਵੀ ਹੈ ਨਾ।
ਅੱਛਾ, ਆਹ ਭਾਜੀ ਥੋੜਾ ਜਿਹਾ ਵੱਟਿਆਂ ਵੱਲ ਨੂੰ ਆਈਏ, ਇਹ ਮਤਲਬ ਪੁਰਾਤਨ ਵੱਟੇ, weight ਕੀ ਹੈ?
ਹਾਂ, ਆਹ ਪ੍ਰਾਤਨਾ ਜਿਵੇਂ ਇੱਕ ਸੇਰ ਦਾ ਵੱਟਾ ਹੈ ਤੇ ਜਿਵੇਂ ਅੱਜ ਕੱਲ੍ਹ ਦਾ 1 ਕਿੱਲੋ ਦਾ ਵੱਟਾ ਹੈ, ਉਹ ਸੇਰ ਦਾ, ਕਿਉਂਕਿ ਆ 30 ਕੁ ਗ੍ਰਾਮ ਘੱਟ ਆ 1 ਕਿੱਲੋ ਚੋਂ।
ਓਕੇ, ਅੱਛਾ, ਉਦੋਂ ਸੇਰ ਦਾ ਹੈ ਪੂਰਾ। ਓਕੇ, ਕਿਲੋ ਤੋਂ weight ਇਹਦਾ ਘੱਟ ਹੈ ਮਤਲਬ।
ਹਾਂ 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 ਹਾਂ
ਮੇਰੀ ਬੇਨਤੀ ਹੈ ਲਾਈਟ ਥੋੜੀ ਛੱਡ ਦੇ ਜਾਓ। ਤੇ ਆਹ ਉਸ ਵਕਤ ਡੈਕੋਰੇਸ਼ਨ ਦੀਆਂ ਚੀਜ਼ਾਂ, ਮੋਰ ਮੋਰਨੀਆਂ।
ਆਹ ਜਿਵੇਂ ਅੱਜ ਕੱਲ੍ਹ ਕਿਵੇਂ ਨਾਨਕੇ ਅੱਗੇ ਦਾਦਕੇ ਆਪਦੇ ਬੱਚਿਆਂ ਨੂੰ ਐਟਮਾਂ ਦਿੰਦੇ ਸੀਗੇ, ਅੱਜ ਕੱਲ੍ਹ ਪਲਾਸਟਿਕ ਦਾ ਦੇ ਆਉਂਦੇ ਆ ਖਿਡੌਣੇ, ਉਸ ਟਾਈਮ ਤੇ ਆਹ ਚੀਜ਼ਾਂ ਚੱਲਦੀਆਂ ਸੀਗੀਆਂ।
ਇਹ ਵੇਖਣ ਨੂੰ ਪਟੜੀ ਵਰਗਾ ਪਰ ਹੈ ਕੱਦੂਕਸ਼।
ਆਹ ਕੱਦੂਕਸ ਹੈ, ਲੇਕਿਨ ਇਹਦੀ ਬੋਲੀ ਲੈਂਗੁਏਜ ਦੋ ਤਰ੍ਹਾਂ ਹੈ, ਜਿਵੇਂ ਅੰਮ੍ਰਿਤਸਰ ਦੇ ਏਰੀਏ 'ਚ ਇਹਨੂੰ ਬਿੱਲੀ ਕਸ ਕਹਿੰਦੇ ਆ, ਹਾਂ, ਆਪਣੇ ਇਹਨੂੰ ਕੱਦੂਕਸ ਕਹਿੰਦੇ ਆ।
ਬਿੱਲੀ ਕਸ, ਹਾਂ, ਕੱਦੂਕਸ਼ ਕਹਿੰਦੇ ਆ, ਭਾਵੇਂ ਗਾਜਰਾਂ ਕਸ ਕਰੇ ਪਰ ਕਹਿੰਦੇ ਕੱਦੂਕਸ਼ ਹੀ ਹੈ, ਕੱਦੂਕਸ਼।
ਹਾਂਜੀ, ਹਾਂ ਹਾਂ ਹਾਂ, ਪਰ ਇਹਦਾ ਨਾਂ ਹੀ
ਆਹ ਅੱਛਾ, ਜੱਗ ਬੜਾ ਤੁਹਾਡਾ ਕਮਾਲ ਦੇ ਸਟਾਈਲ ਦਾ ਕੀ ਹੈ?
ਆਹ ਜੱਗ ਨਹੀਂ ਜੀ, ਆਹ ਕੇਟਲੀ ਆ।
ਅੱਛਾ, ਕੇਤਲੀ, ਸੌਰੀ। ਹਾਂ,
ਹਾਂ, ਆਹ ਚਾਹ ਵਾਸਤੇ ਦੇਖੋ, ਉਸ ਟਾਈਮ ਤੇ ਵੀ ਇੰਨੀ ਟੈਕਨੋਲੋਜੀ ਸੀ, ਇਹਦੇ ਅੱਗੇ ਮੂੰਹ ਦੇ ਉੱਤੇ ਵੀ ਆ ਦੇਖੋ ਲੋਕ ਲੱਗ ਜਾਂਦਾ।
ਹੂੰ ਹੂੰ ਜੀ। ਅੱਛਾ, ਅੱਗੋਂ ਮੱਖੀ ਮੱਖੀ ਵਗੈਰਾ
ਲੈ ਵੀ ਜੇ ਟੇਢੀ ਟੁੱਡੀ ਹੋ ਕੇ ਕੋਈ ਮੱਖੀ ਟੇਢੀ ਹੋ ਕੇ ਚਾਹ ਨਾ ਨਿਕਲੇ।
ਜੀ। ਆਹ ਸ਼ਾਇਦ ਦੱਸਿਓ ਕੀ ਹੈ ਇਹ? ਕਾਂ ਵਾਲੀ ਚੱਕ ਕੇ ਲੈ ਜਾਂਦੇ ਸੀ ਪੌਣੀ, ਕਿਉਂਕਿ ਦੁੱਧ ਤੇ ਮਲਾਈ ਬਹੁਤ ਆਉਂਦੀ ਸੀ।
ਹਾਂ, ਮਲਾਈ ਕਰਕੇ ਨਾ ਆਹ ਜਦੋਂ ਆਹ ਬਾਂਸ ਦੀ ਬਣਾਈ ਹੋਈ ਆ।
ਇਹ ਪਰ ਬਣੀ ਕਿਸ ਚੀਜ਼ ਦੀ ਹੈ ਜੀ?
ਆਹ ਜਦੋਂ ਪਹਿਲਾਂ ਨਾ ਮੋਟੀ ਚਾਹ ਪੱਤੀ ਆਉਂਦੀ ਸੀ, ਅੱਜ ਕੱਲ੍ਹ ਤਾਂ ਬਰੀਕ ਆਉਂਦੀ ਆ।
ਹਾਂ ਹਾਂ,
ਆਹ ਉਸ ਟਾਈਮ ਤੇ ਉਦੋਂ ਕੰਮ ਆਉਂਦੀ ਸੀ ਹੁੰਦੀ।
ਜਦੋਂ ਮੋਗਾ ਚਾਹ ਆਉਣ ਲੱਗੀ ਜਦੋਂ ਕਲਕੱਤੇ ਤੋਂ।
ਹਾਂਜੀ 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 ਹਾਂਜੀ, ਕਲਕੱਤਾ ਜੀ।
ਅੱਛਾ, ਇਹ ਕਿੰਨੀ ਪੁਰਾਣੀ ਹੋਏਗੀ? ਮੈਂ ਫਸਟ ਟਾਈਮ ਵੇਖੀ ਹੈ ਬਾਂਸ ਦੀ ਪੌਣੀ।
ਆਹ ਮੇਰੇ ਹਿਸਾਬ ਨਾਲ 50 ਸਾਲ ਤੋਂ ਮੰਨ ਕੇ ਚੱਲੋ ਵੀ ਇੰਨੀ ਪੁਰਾਣੀ ਆ ਵੀ ਹੈ ਘੱਟੋ।
ਅੱਛਾ, ਇਹ ਵਰਤੀ ਵੀ ਹੋਣੀ ਆ ਪਹਿਲਾਂ?
ਹਾਂ ਹਾਂ, ਮੈਂ ਆਪ ਘਰ ਯੂਜ਼ ਕਰਦਾ ਜੀ, ਬਿਲਕੁਲ।
ਓ ਵੈਰੀ ਗੁੱਡ ਜੀ ਜੀ।
ਹਾਂ ਹਾਂਜੀ,
ਸੋ ਇਸ ਦੌਰਾਨ ਜਿਹੜਾ ਰੌਸ਼ਨੀ ਦੇ ਸਾਧਨ ਜਿਹੜੇ ਨੇ, ਆ ਲਾਲਟੈਨ ਪੁਰਾਣੀਆਂ ਤੇ ਆਹ ਪਰਸ ਬੀਬੀਆਂ ਵਾਲਾ।
ਹਾਂ ਹਾਂ ਜੀ। ਆਹ ਬੀਬੀ ਵਾਲਾ ਪਰਸ ਅੱਜ ਕੱਲ੍ਹ ਤਾਂ ਪਲਾਸਟਿਕ ਦਾ ਪਾ ਕੇ ਤੇ ਬੀਬੀਆਂ ਹੋ ਜਾਂਦੀਆਂ, ਲੈ ਵੀ ਪਤਾ ਨਹੀਂ ਕੀ ਕੁਛ ਆ।
ਹਾਂ,
ਦੇਖੋ ਉਸ ਟਾਈਮ ਤਾਂ ਜਿਵੇਂ ਮੀਨਾਕਾਰੀ ਫੁੱਲ ਕੀਤੀ ਵੀ ਮੀਨਾਕਾਰੀ ਇਸ ਤੇ।
ਅੱਛਾ, ਇਹਦੀ ਮੀਨਾਕਾਰੀ ਬੜੀ ਕਮਾਲ ਦੀ ਹੈ। ਅੱਛਾ, ਓ ਵੈਰੀ ਗੁੱਡ।
ਹਾਂ ਜੀ, ਕਿਉਂਕਿ ਉਹ
ਲੋਹੇ ਦਾ ਬੜਾ ਅੰਟੀਕ ਮਾਲ ਰੱਖਿਆ ਤੁਸੀਂ ਭਾਜੀ। ਇੰਨਾ ਸ਼ੌਕ ਫਿਰ ਕਦੋਂ ਪਿਆ?
ਮਤਲਬ ਇਸ ਦਾ ਜਨੂਨ ਕਿਵੇਂ ਪਿਆ ਇਹਨਾਂ ਚੀਜ਼ਾਂ ਦਾ?
ਆਹ ਮੈਨੂੰ ਜਨੂਨ ਹੈ ਘੱਟੋ ਘੱਟ 35 ਸਾਲ ਚ ਹੋ ਚੱਲਿਆ, 35-40 ਸਾਲ।
ਅੱਛਾ।
ਕਿਉਂਕਿ ਉਸ ਟਾਈਮ ਤੇ ਜੋ ਬਚਪਨ ਸੀ, ਮੈਂ ਕੋਈ ਘੁੰਮਣ ਫਿਰਨ ਗਿਆ ਸੀਗਾ, ਇੱਕ ਵਾਰੀ ਤਾਂ ਮੈਨੂੰ 25 ਕੁ ਪੈਸੇ ਮਿਲ ਗਏ ਸੀਗੇ।
ਹਾਂ ਹਾਂ। ਅੱਛਾ,
ਉਹ ਦੇਖਿਆ, ਉਹਦੀ ਲੈਂਗੁਏਜ ਜਿਹੜੀ ਦੇਖੀ, ਵੇਖ ਕੇ ਉਹ ਤੋਂ ਸ਼ੌਂਕ ਪੈ ਗਿਆ।
ਉਥੋਂ ਸ਼ੌਕ ਪੈ ਗਿਆ। ਕਿਤੇ ਦਿੱਲੀ ਤਾਂ ਨਹੀਂ ਗਏ? ਜੇਠ ਲਿਆਇਆ ਨਹੀਂ ਦਿੱਲੀੋਂ ਸੁਰਮੇ ਦਾਣੀ?
ਨਹੀਂ, ਹਾਂ ਹਾਂ, ਜਿਹੜੀ ਉਹ ਸੁਰਮੇਦਾਨੀ ਆ, ਇਹਨਾਂ ਵਿੱਚ ਹੀ ਸੀਸਾ ਲੱਗਿਆ, ਨਾਲ ਦੀ ਨਾਲ ਬੁੜੀਆਂ।
ਹਾਂ। ਅੱਛਾ, ਸ਼ੀਸ਼ਾ ਇਹਦੇ, ਅੱਛਾ, ਇੱਥੇ ਹੁੰਦਾ ਸੀ।
ਹਾਂ ਹਾਂ, ਇੱਥੇ ਲੱਗਿਆ।
ਓਕੇ ਓਕੇ।
ਉਹ ਨਾਲ ਹੀ ਵੇਖੇ, ਨਾਲ ਹੀ ਸੁਰਮਾ ਪਾਉਂਦੇ ਆ, ਨਾਲ ਹੀ ਬੀਬੀਆਂ ਦੇਖ ਲੈਂਦੀਆਂ ਹੁੰਦੀਆਂ ਸੀ।
ਅੱਛਾ, ਆਹ ਲੈਂਪ ਪੰਪ ਦਾ ਡਿਜ਼ਾਈਨ ਪੁਰਾਤਨ ਸਮੇਂ ਦੇ ਵਿੱਚ, ਨਲਕੇ।
ਕਿਉਂਕਿ ਹਾਂ, ਆਹ ਪੰਪ ਦਾ ਜਿਵੇਂ ਆਪਣੇ ਡਿਜ਼ਾਈਨ ਬਣੇ। ਹਾਂਜੀ,
ਹੁਣ ਸਾਡੇ ਬਾਪੂ ਨੇ ਨਲਕੇ ਤੇ ਮੋਟਰ ਲਾ ਲਈ,
ਮੋਟਰ ਲਾ ਲਈ, ਨਲਕੇ ਬੰਦ ਹੋ ਗਏ।
ਨਲਕੇ ਬੰਦ ਹੋ ਗਏ। ਆਹ ਕੰਗਣੀ ਵਾਲੇ ਗਲਾਸ ਹੋਰ ਬਰਤਨ।
ਆਹ ਕੰਗਣੀ ਦੇ ਗਲਾਸ
ਅੱਛਾ, ਆਹ ਕੀ ਆਈਟਮ ਹੈ ਭਾਜੀ?
ਆਹ ਦੇਖੋ, ਆਹ ਪਹਿਲਾਂ ਜਦੋਂ ਆਪਾਂ ਘੁੰਮਣ ਫਿਰਨ ਕਿਤੇ ਵੀ ਜਾਂਦੇ ਸੀ, ਜਿਵੇਂ ਕੋਈ ਨਹੀਂ, ਆਹ ਇਹਨੂੰ ਕੋਈ ਡਰਾਈ ਫਰੂਟ ਪਾ ਕੇ ਟੰਗਤਾ ਬਾਹਰ ਹਵਾ 'ਚ, ਕਿਉਂਕਿ ਕੋਈ ਫਰਿੱਜ ਨਹੀਂ ਸੀ, ਸਹੂਲਤ ਕੋਈ ਹੋਰ ਨਹੀਂ ਹੁੰਦੀ ਇਹ ਚੀਜ਼ਾਂ।
ਹਾਂ, ਟਿਫਨ ਬਾਕਸ। ਓਕੇ। ਆਹ ਕੀ ਚੀਜ਼ ਹੈ? ਸੌਰੀ, ਇਹ ਕੈਂਡਲ ਸਟੈਂਡ, ਸੌਰੀ।
ਆਹ ਕੈਂਡਲ ਸਟੈਂਡ ਹੈ ਜੀ। ਹਾਂਜੀ ਹਾਂਜੀ।
ਓਕੇ, ਇਹਦੇ ਤੇ ਰੱਖ ਕੇ ਇਹ ਸਾਰਾ।
ਨਹੀਂ, ਆਹ ਵੈਸੇ ਤਾਂ ਬੱਚਿਆਂ ਵਾਸਤੇ ਆ, ਆਹ ਕੈਂਡਲ ਸਟੈਂਡ ਲੱਗਾ ਹੈਗਾ।
ਓਕੇ, ਇਹ ਮਟੀਰੀਅਲ ਜ਼ਿਆਦਾ ਕੀ ਹੈ ਤੁਹਾਡੇ ਕੋਲ ਭਾਜੀ?
ਆਹ ਸਾਰਾ, ਆਹ ਦੇਖੋ, ਚਾਂਦੀ ਦਾ ਹੀ ਬਣਿਆ ਹੋਇਆ ਸਾਰੇ ਹੀ।
ਅੱਛਾ, ਚਾਂਦੀ ਦਾ। ਓਕੇ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ।
ਤੇ ਆਹ ਮੁਗਲ ਜਿਵੇਂ ਆਪਣਾ ਅੱਜ, ਹਾਂ, ਅੱਜ ਕੱਲ੍ਹ ਆਪਾਂ ਲਾ ਦਿੰਦੇ ਆ ਕੰਧਾਂ ਦੇ ਦੀਵਾਰਾਂ ਤੇ ਲਾਉਣ ਵਾਸਤੇ, ਉਦੋਂ ਮੁਗਲਾਂ ਟਾਈਮ ਤੇ ਆ ਬੰਦ ਸੀ, ਚਾਂਦੀ ਦਾ ਸਭ ਉੱਪਰ।
ਤਸ਼ਤਰੀ ਪਲੇਟ ਕਹਿ ਲਈ। ਹਾਂ ਹਾਂ। ਅੱਛਾ
ਆਹ ਵੀ ਘੱਟੋ ਘੱਟ 150 ਸਾਲ ਪੁਰਾਣੀ ਮੁਗਲ।
ਜੀ ਜੀ। ਚਰਖਾ ਘੂਕੇ ਚਰਖਾ ਬਿਸ਼ਨੀਏ ਤੇਰਾ, ਲੋਕਾਂ ਭਾਵੇਂ ਮੋਰ ਘੂਕਦਾ।
ਹਾਂਜੀ, ਚਰਖਾ ਮੈਂ, ਹਾਂ ਹਾਂ,
ਸੋ ਇਸ ਤਰ੍ਹਾਂ ਆ ਤੁਸੀਂ ਇਹ ਪੁਰਾਣੇ ਸਾਰੇ ਸਿੱਕੇ, ਪੁਰਾਣੇ ਕੈਮਰੇ। ਅੱਛਾ, ਆਹ ਕੀ ਆਈਟਮ ਹੈ?
ਆਹ ਜਿਹੜਾ ਨਾ, ਆਹ ਦੇਖੋ ਲੇਡੀ ਜੁਐਲਰੀ ਬਾਕਸ, ਇਹ ਫੋਲਡਿੰਗ ਹੋ ਕੇ ਲੋਕ ਹੋ ਜਾਂਦਾ।
ਅੱਛਾ, ਓਕੇ। ਇਹ ਵੀ ਪਿੱਤਲ ਦਾ ਮਟੀਰੀਅਲ?
ਹਾਂ, ਬਰਾਸ, ਬਰਾਸ, ਬਿਲਕੁਲ ਬਰਾਸ ਹੈ।
ਅੱਛਾ, ਬਰਾਸ। ਓਕੇ ਜੀ। ਸੋ ਬਹੁਤ ਕਮਾਲ ਦਾ ਕਲੈਕਸ਼ਨ ਤੁਸੀਂ ਕਰਦੇ ਰਹਿੰਦੇ ਹੋ ਫਿਰ, ਹਨਾ?
ਹਾਂਜੀ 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 ਹਾਂਜੀ।
ਆਹ ਟਾਈਮ ਪੀਸ ਬੜੇ ਆਉਂਦੇ ਹੁੰਦੇ ਸੀ ਅੱਗੇ, ਯੂਨੀਕ।
ਜਾਂ ਟਾਈਮ ਪੀਸ ਅੱਗੇ ਇੱਦਾਂ ਸੀ ਲੈ ਵੀ ਆਹੀ ਅਲਾਰਮ ਜੋ ਲਾਉਂਦੇ ਤੜਕੇ ਦਾ, 2 ਦਾ, 3 ਦਾ, ਜਿੰਨਾ ਵੀ ਲਾਉਂਦੇ।
ਜੀ ਜੀ। ਹੂੰ ਜੀ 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 ਜੀ। ਬੱਚਿਓ, ਥੋੜੀ ਜਿਹੀ ਲਾਈਟ ਛੱਡ ਦੇ ਜਾਓ, ਬੇਨਤੀ ਹੈ ਮੇਰੀ। ਸਿੱਧੂ ਸਾਹਿਬ, ਤੁਸੀਂ ਮਾੜਾ ਜਿਹਾ ਪਲੀਜ਼।
ਤੇ
ਅੱਛਾ, ਆ ਪਵਿੱਤਰ ਗ੍ਰੰਥ ਆ, ਤੁਸੀਂ ਆ ਸਾਰੇ ਸਿੱਕੇ ਵਗੈਰਾ, ਬਾਈ ਜੀ ਨੂੰ ਬੇਨਤੀ ਕਰਾਂਗੇ, ਸਿੱਕਿਆਂ ਦੀ ਜਾਂ ਹੋਰ ਚੀਜ਼ਾਂ ਦੀ ਕਾਫੀ ਕਲੈਕਸ਼ਨ ਤੁਸੀਂ ਕੀਤੀ ਹੋਈ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ ਹੈ ਤਾਂ ਆਪਾਂ ਮੰਨ ਕੇ ਚੱਲੋ 50 ਪੈਸੇ ਵੀ ਨਹੀਂ ਲਾਏ।
ਅੱਛਾ, ਤੇ ਆ ਸਾਰੇ ਜਿਹੜੀਆਂ
ਤੇ ਇਹਦੇ ਵਿੱਚ ਤੁਹਾਨੂੰ ਮੈਂ ਇੱਕ ਬਹੁਤ ਹੀ ਵਧੀਆ ਚੀਜ਼ ਵਿਖਾਉਣਾ।
ਆ, ਪਾਇਓ ਜਰਾ, ਹੱਥ ਪਾਇਓ ਇਧਰੋਂ ਪਲੀਜ਼, ਹੌਲੀ ਦੇਣੇ ਰੱਖ ਦਿਓ ਜੀ, ਫੜ ਕੇ ਰੱਖਿਓ ਪਲੀਜ਼।
ਆਹ ਫੜ ਕੇ ਰੱਖ। ਆਹ ਦੇਖੋ, ਇਹ 'ਚ ਲੋਕ ਹੈਗੇ ਜਿਵੇਂ ਪੁਰਾਣੇ ਸੀਗੇ, ਉਹ ਪੌਕਟ ਵਾਲੀ ਘੜੀ ਹੈਗੀ ਆ।
ਅੱਛਾ ਭਾਜੀ ਧੁੰਨਾ ਸਾਹਿਬ, ਰਣਧੀਰ ਸਿੰਘ ਭਾਜੀ, ਇੱਕ ਸਾਨੂੰ ਯਾਦ ਆਇਆ, ਇੱਕ ਸੈਕਿੰਡ ਲਈ ਮੈਂ ਭੁੱਲ ਨਾ ਜਾਵਾਂ।
ਹਾਂਜੀ
ਇੱਕ ਦਿਨ ਸਾਡੇ Tiwana Radio ਤੇ ਸ਼ੋਅ ਚੱਲਿਆ। ਪਹਿਲੇ ਸਮੇਂ 'ਚ ਚਮਚੇ ਬਹੁਤ ਘੱਟ ਸੀ, ਸਾਡੇ ਚਮਚੇ ਨਾਲ ਖਾਣ ਦਾ ਰਿਵਾਜ ਬਹੁਤ ਲੇਟ ਆਇਆ, ਸ਼ਾਇਦ ਸਾਡੀ ਪੀੜ੍ਹੀ ਵੇਲੇ ਆਇਆ ਆ।
ਹਾਂਜੀ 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 ਹਾਂਜੀ।
ਪਰ ਜਿਹੜੇ ਪੁਰਾਤਨ ਚਮਚੇ ਨੇ ਅਮੀਰ ਘਰਾਂ 'ਚ ਹੀ ਹੁੰਦੇ ਸੀ। ਜੇ ਚਮਚੇ ਤੁਹਾਡੀ ਕਲੈਕਸ਼ਨ 'ਚ ਵੀ ਚਮਚੇ ਬਹੁਤ ਘੱਟ ਮਿਲਦੇ ਆ ਪੰਜਾਬੀ ਬਰਤਨਾਂ 'ਚ।
ਅਮੀਰ ਘਰਾਂ 'ਚ, ਅਮੀਰ ਘਰਾਂ 'ਚ। ਹਾਂ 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 ਜੀ, ਕਿਉਂਕਿ ਦੇਖੋ ਆਹ ਜਿਹੜੇ ਮੇਰੇ ਕੋਲੇ ਬਹੁਤ ਹੀ ਐਂਟੀਕ ਆ, ਇਹਨਾਂ ਉੱਤੇ ਹਾਥੀ ਆ ਬਣਾਏ ਵੇ ਆ, ਥਾਈਲੈਂਡ ਦੇ ਆ।
ਥਾਈਲੈਂਡ ਦੇ ਆ।
ਹਾਂ, ਕਿਉਂਕਿ ਉਸ ਟਾਈਮ ਵੀ ਜਿਹੜੇ ਵਧੀਆ ਅਮੀਰ ਸੀ।
ਆ ਥੋੜਾ ਕਲੋਜ਼ ਕਰਕੇ ਦਿਖਾਇਓ। ਇਹਦਾ ਮਤਲਬ ਇਹ ਚਮਚੇ ਦਾ ਕਲਚਰ ਇੰਡੀਆ ਦਾ ਨਹੀਂ ਹੈ।
ਇੰਡੀਆ ਦਾ ਨਹੀਂ ਬਿਲਕੁਲ, ਕਿਉਂਕਿ ਆਪਾਂ ਤਾਂ ਜਿਵੇਂ ਕੜਾਹ ਪ੍ਰਸ਼ਾਦ ਦੀ ਦੇਗ ਵੀ ਲੈਂਦੇ, ਹੱਥਾਂ ਦੇ ਲੈਂਦੇ ਆ, ਤੇ ਤਕਰੀਬਨ ਆਹ ਸਾਰੇ ਥਾਈਲੈਂਡ ਦੇ ਆ ਜਿੰਨੇ ਵੀ ਆ।
ਹਾਂ ਹਾਂ। ਅੱਛਾ, ਇਹ ਥਾਈਲੈਂਡ ਦਾ ਬਣਿਆ ਚਿੰਨ੍ਹ ਤੁਸੀਂ ਟੈਲੀ ਕੇ? ਅੱਛਾ, ਸਾਰੇ ਥਾਈਲੈਂਡ ਦੇ ਆ, ਕਿਉਂਕਿ ਜਦੋਂ ਇੱਥੋਂ ਲੋਕ ਮਲਾਇਆ ਥਾਈਲੈਂਡ ਜਾਣ ਲੱਗੇ, ਸਿੰਗਾਪੁਰ, ਉਦੋਂ ਲੈ ਕੇ ਆਉਣ ਲੱਗੇ।
ਹਾਂ ਹਾਂ ਜੀ, ਉਦੋਂ ਲੈ ਕੇ ਆਉਂਦੇ ਸੀ ਵਾਪਸ।
ਜਾਣੀ ਚਮਚਾ ਇੰਡੀਆ ਦਾ ਕਲਚਰ ਨਹੀਂ ਹੈ।
ਨਹੀਂ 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 ਜਿਹੜਾ, ਹਾਂ ਹੁਣ ਤਾਂ ਦੂਜੇ ਪਾਸੇ ਚਮਚਾਗਿਰੀ ਹਰ ਇੱਕ ਆ
ਹੁਣ ਵੈਸੇ ਬਹੁਤ ਹੋ ਗਏ ਚਮਚੇ ਦੋ ਟੰਗਾਂ ਵਾਲੇ। ਹਾਂ, ਮੇਰੀ ਬੇਨਤੀ ਹੈ ਪਲੀਜ਼ ਥੋੜਾ ਜਿਹਾ ਲਾਈਟ ਛੱਡਦੇ ਜਾਓ, ਸਿੱਧੂ ਸਾਹਿਬ ਥੋੜਾ ਜਿਹਾ ਸਾਈਡ ਕਰਦੇ ਜਾਓ ਸੰਗਤ ਨੂੰ।
ਮੇਲਿਆਂ ਮੂਲਿਆਂ 'ਚ ਵੀ ਅੱਜ ਕੱਲ੍ਹ ਚਮਚੇ ਬਹੁਤ ਫਿਰਦੇ ਆ।
ਅੱਛਾ, ਆਹ ਪੁਰਾਣੇ ਜਿਹੜੇ ਲੋਕ ਨੇ, ਮੁੱਠੀ ਜਿੰਦਰਾ, ਓਕੇ।
ਮੁੱਠੀ ਜਿੰਦਰਾ ਲਓ, ਇਹਨੂੰ ਮੁੱਠੀ ਜਿੰਦਰਾ ਕਹਿੰਦੇ ਆ।
ਅੱਛਾ, ਓਕੇ, ਬੜਾ ਕਮਾਲ ਦਾ ਖਜ਼ਾਨਾ।
ਹਾਂਜੀ ਹਾਂਜੀ।
ਆਹ ਕੀ ਸ਼ੈ ਹੈ?
ਆਹ ਜਿਹੜੇ ਆ ਪੁਰਾਣੀਆਂ ਹਵੇਲੀਆਂ ਹੁੰਦੀਆਂ ਸੀ, ਉਹਨਾਂ ਦੇ ਕੁੰਡੇ ਹੈਗੇ ਜਿਹੜੇ ਆਪਾਂ ਗੇਟ ਲਾਉਣੇ ਆ ਨਾ।
ਅੱਛਾ, ਆਹ ਸ਼ਕਤੀ ਵਾਟਰ।
ਹਾਂ, ਉਹਨਾਂ ਦੇ ਕੁੰਡੇ ਆ। ਸ਼ਕਤੀ ਵਾਟਰ ਤੇ।
ਅੱਛਾ, ਆਹ ਅੱਗੇ ਘਰਾਂ ਦੇ ਨੰਬਰ ਪੰਜਾਬ 'ਚ ਇਦਾਂ ਦੇ ਹੁੰਦੇ ਸੀ।
ਹਾਂ, ਜਿਹੜੇ ਸ਼ੁੱਧ ਪੰਜਾਬੀ 'ਚ ਹੁੰਦੇ ਸੀਗੇ।
ਓਕੇ, ਸ਼ੁੱਧ ਪੰਜਾਬੀ 'ਚ। ਇਹ ਸਾਰੇ ਪੁਰਾਣੇ ਨੇ ਅੱਜ ਕੱਲ੍ਹ MC Bathinda ਦਾ ਨਾ।
ਹਾਂ ਹਾਂ ਜੀ, ਪੁਰਾਣੇ ਪੁਰਾਣੇ।
ਅੱਛਾ, ਇਹ ਚਮਚੇ ਵਿੱਚ ਇਹ ਬਰਾਸ ਦੇ ਨੇ ਜਾਂ ਹੋਰ ਧਾਤ?
ਹਾਂਜੀ, ਬਠਿੰਡਾ ਦੇ।
ਇਹ ਕੋਈ ਹੋਰ ਧਾਤ?
ਇਹ ਨਹੀਂ, ਆਹ ਜਿਹੜੇ ਆ ਚਾਂਦੀ ਦੇ ਚਮਚੇ ਆ, ਆਹ ਬਰਾਸ ਦੇ ਚਮਚੇ ਆ ਥਾਈਲੈਂਡ ਦੇ, ਕਿਉਂਕਿ ਉਸ ਤੋਂ ਬਾਅਦ ਫਿਰ ਉਹ ਵੇਖ ਕੇ ਨਕਲ ਮਾਰਨ ਲੱਗ ਪੈਂਦੇ ਆ ਨੀ।
ਓਕੇ। ਅੱਛਾ, ਓਕੇ, ਆਹ ਬੰਦ ਕਰ ਦਿਓ ਪਲੀਜ਼।
ਇੱਕ
ਜੀ ਜੀ, ਬੰਦ ਕਰ ਦਿਓ ਇਹਨੂੰ।
ਹਾਂ, ਆਹ ਤਾਂ ਪਰਮਿੰਦਰ ਜੀ ਲੈ ਆਵਾਂਗੇ ਆਪਾਂ ਹੁਣ ਵੀ।
<laughs> ਅੱਛਾ ਬਾਈ ਜੀ ਜੁੜੇ ਅਚਾਨਕ ਮਿਲੇ ਆਪਣੇ Tiwana Radio ਦੇ ਸਰੋਤੇ ਨੇ। ਗੁੱਡ ਨੇਮ ਤੁਹਾਡਾ?
ਹਾਂਜੀ, ਚਰਨਜੀਤ ਸਿੰਘ ਜੀ, ਬਠਿੰਡਾ ਤੋਂ।
ਬਠਿੰਡਾ ਤੋਂ। ਵੈਰੀ ਗੁੱਡ, ਕੀ ਕੰਮ ਕਰਦੇ ਹੋ?
ਮੈਂ ਲਹਿਰਾ ਬਾਬਾ ਥਰਮਲ ਪਲਾਂਟ ਤੇ ਹਾਂ ਜੀ।
ਓ ਵੈਰੀ ਗੁੱਡ, ਪੰਜਾਬ ਨੂੰ ਰੋਸ਼ਨ ਕਰਦੇ ਹੋ, ਨਾਮ ਵੀ ਲਹਿਰਾ ਮੁਹੱਬਤ ਵਾਲਾ, ਬਹੁਤ ਅੱਛਾ ਲੱਗਾ। ਤੇ ਇਹ ਤੁਹਾਡੇ ਬਕਸੇ 'ਚ ਵੀ ਚਰਨਜੀਤ ਜੀ ਥੋੜੀ ਲਾਈਟ ਛੱਡਿਓ ਤੇ ਇਹਦੇ ਆ ਫੜਿਓ ਜਰਾ, ਇੱਕ
ਹਾਂਜੀ ਹਾਂਜੀ।
ਕੋਈ
ਸੈਕਿੰਡ ਫੜਿਓ। ਬੜਾ ਖਜ਼ਾਨਾ ਭਾਜੀ, ਆਹ ਗਲੇਲ ਤਾਂ ਇੰਪੋਰਟਡ ਲੱਗਦੀ ਹੈ।
ਹਾਂਜੀ ਹਾਂਜੀ, ਆਹ ਇੰਪੋਰਟਡ।
ਬੱਚੇ ਛੱਡ ਨਾ ਦੇ, ਥੋੜੇ ਥੋੜੇ ਨੀਚੇ ਰੱਖੋ। ਓਕੇ।
ਆਹ ਦੇਖੋ ਜਿਹੜੀਆਂ ਗਲੇਲਾਂ ਨਾ, ਆਹ ਪਹਿਲਾਂ ਜਿਹੜੇ, ਕਿਉਂਕਿ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਕੁਛ ਗੇਮਾਂ ਹੀ ਹੋਰ ਆ।
ਹਾਂ ਹਾਂ,
ਆਹ ਉਸ ਟਾਈਮ ਤੇ ਆਹ ਗਲੇਲਾਂ ਨਾਲ ਨਿਸ਼ਾਨੇ ਲਾਉਣੇ ਸਿੱਖ ਜਾਂਦੇ ਜਿਹੜੇ
ਆਹ ਤਾਂ ਪਰ ਬੜੀ ਯੂਨੀਕ ਹੈ ਨਾ।
ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਇਹ ਰਬੜਾਂ ਵੀ ਨਾਲ ਦੀਆਂ ਜਾਂ ਬਾਅਦ ਚ ਪਾਈਆਂ?
ਹਾਂਜੀ ਹਾਂ, ਨਾਲ ਦੀਆਂ ਰਬੜਾਂ ਜੀ, ਕਿਉਂਕਿ ਨਾਲ ਦਾ ਇਹਨੂੰ ਮੇਰੇ ਕੋਲੇ 15 ਸਾਲ ਨੂੰ ਹੋ ਚੱਲੇ ਆ।
ਲੈਦਰ ਵੀ ਨਾਲ ਦਾ ਹੀ, ਬੜਾ ਕਮਾਲ ਦਾ। ਇਹ ਕਿੱਥੋਂ ਲਿਆ? ਹਾਂ,
ਮੇਰੇ ਕੋਲੇ ਕੋਈ ਮੇਰਾ ਦੋਸਤ ਦੇ ਗਿਆ ਸੀਗਾ, ਉਹਨਾਂ ਦੇ ਘਰ ਪਈ ਸੀਗੀ।
ਅੱਛਾ, ਓਕੇ। ਸੋ
ਤੇ ਕਿਉਂਕਿ ਉਸ ਟਾਈਮ ਤੇ ਬੱਚੇ ਸਿੱਖਦੇ ਵੀ ਨਿਸ਼ਾਨੇ ਲਾਉਣੇ, ਜਿਹੜੀਆਂ ਜੋ ਵੀ ਚੀਜ਼ਾਂ ਸੀ।
ਸਿੰਨ ਕੇ ਮਾਰਦੇ ਨਿਸ਼ਾਨਾ।
ਹਾਂ ਹਾਂ ਹਾਂ
ਸੋ ਬੜਾ ਖਜ਼ਾਨਾ ਬਾਈ ਜੀ ਉਹਨਾਂ ਕੋਲ ਹੈ ਰਣਧੀਰ ਸਿੰਘ। ਮੇਰੀ ਬੇਨਤੀ ਹੈ ਥੋੜ੍ਹੀ ਜਿਹੀ ਲਾਈਟ ਛੱਡਦੇ ਜਾਓ ਆਪਣਾ ਚਰਨਜੀਤ ਜੀ, ਥੋੜ੍ਹਾ ਖਿੱਚ। ਅੱਛਾ, ਬੜੀ ਕਮਾਲ ਦੀ ਸ਼ੈ ਪੰਸੇਰੀ।
ਆਹ ਦੇਖੋ, ਉਹ ਆਹ ਜਿਹੜੇ ਆ ਨਾ ਜੀ, ਆਹ ਜਿਹੜੀ ਤੇ ਤਰਾਜੂ ਆ, ਕਿਉਂਕਿ ਤਰਾਜੂ ਰਫਾਜ ਉਰਦੂ ਦਾ ਹੈ।
ਹਾਂ ਹਾਂ, ਤਰਾਜੂ।
ਹਾਂ ਜੀ, ਕਹਿੰਦੇ ਆਹ ਲੈਦਰ ਦਾ ਫਸਟ ਟਾਈਮ ਲੈਦਰ ਦਾ ਆ।
ਇਹ ਲੈਦਰ ਦਾ ਲੱਗਦਾ, ਕਿਸ ਚੀਜ਼ ਦਾ ਲੈਦਰ ਹੈ ਇਹ?
ਉਸ ਟਾਈਮ ਤੇ ਕਿਵੇਂ ਪਸ਼ੂ ਸੀਗੇ, ਹਾਂ ਕਿਵੇਂ ਧੌੜੀ, ਹਾਂ ਧੌੜੀ ਜੁੱਤੀ ਦਾ ਕਿਵੇਂ ਆਪਾਂ ਬੰਦੀ ਉੱਦਾਂ ਹੀ।
ਓਕੇ, ਧੌੜੀ ਵਗੈਰਾ ਦਾ ਬਣਿਆ ਇਹ। ਅੱਛਾ, ਇਹਦੇ ਵਿੱਚ ਅੱਛਾ ਇੱਕ ਸੈਕਿੰਡ ਧੁੰਨਾ ਸਾਹਿਬ, ਮੈਂ ਥੋੜ੍ਹਾ ਜਿਹਾ ਜਾਣਕਾਰੀ ਚਾਹਾਂਗਾ।
ਹਾਂਜੀ,
ਜਿਸ ਤਰ੍ਹਾਂ ਇਹਦੀ ਬਿੰਡਲ ਹੈ, ਇਹ 'ਚ ਵੀ ਲੋਹਾ ਨਹੀਂ ਹੈ ਕਿਤੇ, ਇਹ ਬਾਂਸ ਹੈ, ਕੀ ਚੀਜ਼ ਹੈ?
ਨਾ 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 ਨਹੀਂ, ਕਿਉਂਕਿ ਇਹਦੇ ਵਿੱਚ ਬਾਂਸ ਹੀ ਬਣਾਇਆ ਹੋਇਆ ਉਸ ਟਾਈਮ ਤੇ, ਕਿਉਂਕਿ ਇੰਨੀ ਕੋਈ ਟੈਕਨੋਲੋਜੀ ਨਹੀਂ ਹੁੰਦੀ ਸੀਗੀ।
ਹਾਂ,
ਠੀਕ ਹੈ ਜੀ, ਉਸ ਟਾਈਮ ਤੇ ਵਿਚਾਰੇ ਜਿੰਨੇ ਵੀ ਲੋਕ ਪਬਲਿਕ ਹੁੰਦੇ ਸੀ, ਭੋਲੇ ਭਾਲੇ ਹੁੰਦੇ ਸੀਗੇ, ਉਹ ਜਿੰਨਾ ਉਹ
ਓਕੇ। ਅੱਛਾ, ਇਹ ਜਿਹੜਾ ਜੋੜ ਹੈ ਪਹਿਲਾਂ ਹੀ ਲੱਗਿਆ ਹੋਇਆ ਸੀ ਵਿੱਚ ਇਹਦੇ, ਵੀ ਮਤਲਬ ਕਿਸੇ ਦਾ ਟੁੱਟ ਗਿਆ ਹੋਣਾ ਉਹਨੇ ਗੰਢਵਾ ਲਿਆ।
ਹਾਂ ਹਾਂ ਹਾਂ, ਕਿਉਂਕਿ ਜਦੋਂ ਖਰਾ ਟੁੱਟ ਗਿਆ ਹਾਂ ਗੰਢਵਾ ਲੈਂਦੇ ਸੀ ਉਦੋਂ ਉਸ ਟਾਈਮ ਤੇ।
ਆਹ weight ਕਿੰਨੇ ਕਿਲੋ ਦਾ?
ਆਹ ਹੈਗਾ 4.5 ਕਿਲੋ weight ਆ।
ਇਹ ਸਰਕਾਰੀ ਇਹਨੂੰ ਮੋਹਰ ਵਗੈਰਾ ਲੱਗੀ?
ਨਹੀਂ, ਆਹ ਉਸ ਟਾਈਮ ਤੇ ਕਿਉਂਕਿ ਲੋਕ ਬਹੁਤ ਵਧੀਆ ਸੀ, ਇਮਾਨਦਾਰ। ਹਾਂ ਹਾਂ ਜੀ, ਤੇ ਹਾਂ ਧੜੀ ਬੋਲਦੇ ਸੀ, ਕਿਉਂਕਿ ਜਿੰਨਾ ਹਾਂ ਧੜੀ ਪੱਕਾ ਇਹਨੂੰ
ਧੜੀ ਕਹਿ ਰਿਹਾ ਸ਼ਾਇਦ, ਧੜੀ ਪੱਕਾ। ਉਹ ਕਹਿੰਦੇ ਆ ਨਾ ਉਹ ਫਿਲਮ 'ਚ ਆ ਜੁੱਤੀ ਦਿੰਦੀ ਆ, ਧੜੀ ਛੋਲੇ ਪੈਂਦੇ ਆ, 100 ਮਾਰਾਂਗੀ ਇੱਕ ਗਿਣਾਂਗੀ। ਓ ਅੱਛਾ, ਪੱਥਰ ਦੇ ਵਿੱਚ ਦੀ ਸੁਰਾਖ ਕਰਕੇ ਫਿਰ ਇਹਨੂੰ ਉਹ ਕੀਤਾ ਹੋਇਆ।
ਆ ਜਿੰਨਾ ਵੀ ਵੇਟ ਕਰਕੇ ਲੈ ਜਾਂਦੇ ਸੀ। ਹਾਂਜੀ ਹਾਂਜੀ, ਜਿੰਨਾ ਵੇਟ ਲੈ ਜਾਂਦਾ ਸੀ ਉਨਾ ਵੇਟ ਹੀ ਵਾਪਸ ਉੱਦਾਂ ਹੀ ਦੇ ਦਿੰਦੇ ਸੀਗੇ, ਕਿਉਂਕਿ ਇੰਨੀ ਇਮਾਨਦਾਰੀ ਸੀ।
ਓਕੇ ਜੀ ਜੀ,
ਆਹ ਕਲਮ ਦੋ ਹੱਥ ਜਿਵੇਂ।
ਕਲਮ ਦਵਾਤ। ਓਕੇ, ਚੋਰ ਬੁੱਗਾ ਬਾਅਦ ਚ ਆਇਆ ਸਾਡੇ ਜ਼ਮਾਨੇ ਚ ਲੋਹੇ ਦਾ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ।
ਅੱਛਾ, ਦੋਨੇ ਦਵਾਤਾਂ ਨੇ ਜੀ।
ਹਾਂਜੀ, ਆਹ ਕੱਚ ਵਾਲੀ ਦਵਾ ਦਾ।
ਇਹ ਅੱਛਾ, ਇਹ ਪਿੱਤਲ ਦੀਆਂ ਨੇ, ਇਹ ਕੱਚ ਦੀਆਂ ਨੇ।
ਹਾਂ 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 ਜੀ, ਬਰਾਸ ਦੀਆਂ ਸਾਰੀਆਂ, ਜਿਵੇਂ ਪਹਿਲਾਂ ਮੁੰਸ਼ੀ ਹੁੰਦੇ ਸੀ, ਜਿਵੇਂ ਵੱਡੀਆਂ ਆੜ੍ਹਤੀਆਂ ਦੇ।
ਤੇ ਇਹ ਹੈ ਜੀ ਦੇਖੋ, ਇਹ ਬਰਾਸ ਦੀਆਂ, ਬੜਾ ਪੁਰਾਣਾ ਡਿਜ਼ਾਈਨ ਹੈ ਇਹ ਵੀ, ਹੈ ਨਾ? ਇਹ ਮੁਗਲ ਸਲਤਨਤ ਨਾਲ ਸੰਬੰਧਿਤ ਮੇਰਾ ਖਿਆਲ ਹੋਏਗਾ ਇਹ ਤਾਂ,
ਹਾਂ, ਨਹੀਂ ਨਹੀਂ, ਮੁੰਸ਼ੀਆਂ ਕੋਲੇ ਹੁੰਦੀਆਂ ਸੀ, ਜਿੰਨੇ ਚੰਗੇ ਤਕੜੇ ਬਾਣੀਏ ਆਪਾਂ ਕਹਿ ਸਕਦੇ ਹਾਂ, ਉਹਨਾਂ ਮੁੰਸ਼ੀ ਉਹਨਾਂ ਕੋਲੇ ਸਪੈਸ਼ਲ ਹੀ ਹੁੰਦੀਆਂ ਸੀਗੀਆਂ, ਕਿਉਂਕਿ ਅੱਡੋ ਅੱਡੀ ਕਲਰ, ਇੱਕ ਲਾਲ, ਨੀਲਾ ਤੇ ਆਹ ਦੋ ਤਿੰਨ ਕਲਰ ਜੇ ਮਿਲਾ ਕੇ ਬਾਈ ਖੱਤ ਜੋ ਲਿਖਦੇ ਹੁੰਦੇ ਸੀ।
ਉਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਜਾਂ ਜੀ ਜੀ। ਅੱਛਾ, ਆਹ ਜਿਹੜਾ ਚੁੱਕ ਚਰਖਾ ਬਿਸ਼ਨੀਏ,
ਆਹ ਹਾਂ, ਆਹ ਹੈਗਾ ਗਾਂਧੀ ਚਰਖਾ।
ਗਾਂਧੀ ਚਰਖਾ, ਉਹ ਥੋੜਾ ਜਿਹਾ ਇਹ ਇਕੱਠਾ ਵੀ ਹੋ ਜਾਂਦਾ ਹੈ।
ਹਾਂਜੀ, ਇਹਨੂੰ ਗਾਂਧੀ ਚਰਖਾ ਕਹਿੰਦੇ ਸੀਗੇ। ਹਾਂ, ਆਹ ਜਦੋਂ ਡਾਂਡੀ ਮਾਰਚ ਕੱਢਦੇ ਸੀ ਨਾ ਜੀ, ਉਦੋਂ ਉਸ ਟਾਈਮ ਤੇ ਆ ਫਿਰ ਗਾਂਧੀ ਚਰਖਾ ਵੀ ਨਾਲ ਉਹਨਾਂ ਨੇ ਬਣਾਇਆ ਸੀਗਾ।
ਹਾਂ ਹਾਂ ਜੀ। ਸੋ ਬਹੁਤ ਅੱਛਾ ਲੱਗਾ। ਤੁਸੀਂ ਜੇ ਕਿਸੇ ਨੇ ਕਿਤੇ ਕੋਈ ਮੇਲਾ ਲਵਾਉਣਾ, ਬਾਹਰ ਜਾ ਕੇ ਵੀ ਤੁਸੀਂ ਕਰਦੇ ਹੋ ਇਸ ਤਰ੍ਹਾਂ ਆਪਣੀਆਂ ਚੀਜ਼ਾਂ ਦਾ
ਹਾਂਜੀ ਹਾਂਜੀ ਹਾਂ, ਜਿਹੜਾ ਕੋਈ ਬੁਲਾਊਗਾ ਜੀ ਜ਼ਰੂਰ ਜਾਂਦੇ ਆ, ਮਾਨ ਸਤਿਕਾਰ ਜਿਹੜਾ ਕਰਦਾ ਹੀ ਜਾਂਦੇ ਜ਼ਰੂਰ ਹੈ ਜੀ।
ਮਾਣ ਸਤਿਕਾਰ ਨਾਲ। ਤੇ ਤੁਸੀਂ ਆਪਣਾ ਕੋਈ ਸੰਪਰਕ ਨੰਬਰ, ਫੋਨ ਨੰਬਰ, ਟਿਕਾਣਾ ਵਗੈਰਾ ਬੋਲ ਦਿਓ
ਮੈਂ ਬਠਿੰਡਾ ਲੋਕਲ ਆ ਜੀ।
ਜੀ।
ਮੇਰਾ ਫੋਨ ਨੰਬਰ ਹੈ, ਫੋਨ ਨੰਬਰ ਮੇਰਾ ਹੈਗਾ
ਲਾਈਟ ਛੱਡ ਦਿਓ ਬਾਈ ਜੀ, ਬੇਨਤੀ ਹੈ ਪਲੀਜ਼ ਜੀ।
98153 78534।
ਜੀ, ਓਕੇ, ਜੀ ਜੀ, ਆਓ ਖੈਰ ਵੈਸੇ
ਪੰਜਾਬੀ 'ਚ ਦੱਸ ਦਈਏ ਕਿਉਂਕਿ ਆਪਾਂ ਪੰਜਾਬੀ ਵਿਰਸੇ ਨਾਲ ਹੀ ਆਪਾਂ ਸੰਬੰਧਿਤ ਆ ਨਾ ਜੀ, ਤਾਂ ਕਰਕੇ ਲਈ 98153 78534।
ਹਾਂ ਹਾਂ, ਜਦੋਂ ਇਦਾਂ ਦੀ ਕੋਈ ਪੁਰਾਣੀ ਚੀਜ਼ ਮਿਲਦੀ ਹੈ ਫਿਰ ਉਹਦੀ ਕੀਮਤ ਲਾ ਕੇ ਲੈ ਆਉਂਦੇ ਹੋ?
ਕਈ ਤਾਂ ਸਾਨੂੰ ਦੇ ਜਾਂਦੇ ਆ, ਦੇਖੋ ਜਿਹੜੇ ਕਦਰਦਾਨ ਆ ਉਹ ਕਹਿੰਦੇ ਸਾਡੇ ਘਰ ਪਈ ਆ, ਲੈ ਵੀ ਯਾਰ ਸਾਡੇ ਦਾ ਕਿਸੇ ਨੇ ਕੋਈ ਮਤਲਬ ਨਹੀਂ ਆ, ਤੁਸੀਂ ਲਓ ਇੱਥੇ ਵਿਖਾਓ ਲੋਕਾਂ ਨੂੰ।
ਓਕੇ, ਹਾਂ ਹਾਂ ਹਾਂ, ਜਿਵੇਂ ਤੁਸੀਂ ਇਹ ਆਰਕਾਈਵ ਖਜ਼ਾਨਾ ਇਹਨਾਂ ਸੰਭਾਲ ਰੱਖਿਆ, ਕਦੇ ਸਰਕਾਰੇ ਦਰਬਾਰੇ ਸਨਮਾਨ, ਕਿਉਂਕਿ ਇਹ ਚੀਜ਼ਾਂ ਦੀ ਵਿਦੇਸ਼ 'ਚ ਬਹੁਤ ਕੀਮਤ ਹੈ, ਚੋਰੀ ਚਕਾਰੀ ਦਾ ਵੀ ਡਰ ਬਣਿਆ ਰਹਿੰਦਾ।
ਕਿਉਂ? ਹਾਂ ਹਾਂ, ਇੱਥੇ ਬਹੁਤ ਬਣਿਆ ਰਹਿੰਦਾ। ਦੇਖੋ ਇੰਟਰਵਿਊ ਤਾਂ ਮੈਂ ਤੁਹਾਨੂੰ ਦੇ ਰਿਹਾ, ਧਿਆਨ ਮੇਰਾ ਉੱਧਰ ਆ।
ਹਾਂ ਹਾਂ, ਆਹ ਤਾਂ ਤੁਸੀਂ ਸਾਰੇ ਬਿਠਾਏ ਨੇ ਆਪਣੇ ਪਰਿਵਾਰਕ ਮੈਂਬਰ ਜੀ।
ਹਾਂ ਹਾਂ, ਕਿਉਂਕਿ ਫੈਮਿਲੀ ਮੇਰੇ ਨਾਲ ਹੈਗੀ ਆ, ਆ ਮੇਰੇ ਪੋਤੇ ਨਾਲ ਆ, ਇਹਨਾਂ ਨੂੰ ਵੀ ਸਕੂਲ ਦੀ ਪੜ੍ਹਾਈ ਛੱਡ ਕੇ ਇਹਨਾਂ ਨੂੰ ਨਾਲ ਭਾਇਆ ਲਈ ਰਾਖੀ ਰੱਖੋ, ਕਿਉਂਕਿ ਚੱਕਣ ਵਾਲੇ ਨੇ ਚੱਕ ਲੈਣਾ, ਉਹਦੇ ਵਾਸਤੇ ਕੋਈ ਕਦਰ ਨਹੀਂ।
ਅੱਛਾ, ਕਿਉਂਕਿ ਇਹ ਬੇਸ਼ਕੀਮਤੀ ਚੀਜ਼ਾਂ ਨੇ
ਹਾਂ, ਉਹਨੇ ਤਾਂ ਚੱਕ ਕੇ ਉੱਥੇ ਕੁਆੜੀ ਨੂੰ ਵੇਚ ਦੇਣਾ ਜੀ।
ਜੀ। ਸੋ ਬਹੁਤ ਵਧੀਆ ਲੱਗਿਆ। ਸੋ ਦੋਸਤੋ, ਇਹ ਸੀ ਵਿਰਾਸਤੀ ਮੇਲਾ ਤੇ ਆਪਾਂ ਦਰਸ਼ਕਾਂ ਤੋਂ ਵੀ ਥੋੜ੍ਹੇ ਜਿਹੇ ਵਿਚਾਰ ਲੈਂਦੇ ਹਾਂ ਤੇ ਆਪਣੇ ਨਾਲ ਕੋਈ ਸੱਜਣ ਨੇ। ਸਿੱਧੂ ਸਾਹਿਬ ਆਓ, ਕਿਵੇਂ ਲੱਗਿਆ ਤੁਹਾਡਾ ਇਹ ਵਿਰਾਸਤੀ ਮੇਲਾ?
ਵੈਸੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਦਿੱਤੀ ਹੈਗੀ ਹੈ ਤੇ ਬਹੁਤ ਹੀ ਦੇਖਣ ਨੂੰ ਮਤਲਬ ਆਨੰਦਮਈ ਜਿਹਾ ਲੱਗਦਾ, ਬਹੁਤ ਹੀ ਖੂਬਸੂਰਤ ਲੱਗਦਾ।
ਮਤਲਬ ਜਿਵੇਂ ਆਪ ਉਸ ਵਕਤ ਇਹ ਤੋਲ ਦੇ ਸਾਧਨ ਹਨਾ,
ਹਾਂ, ਖਾਸ ਕਰਕੇ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ ਨਾ, ਉਹਦੇ ਵਾਸਤੇ ਇਹ ਜਿਹੀਆਂ ਚੀਜ਼ਾਂ ਨੇ ਚਾਨਣ ਮੁਨਾਰਾ ਨੇ ਇੱਕ।
ਜਿਵੇਂ ਆ ਤੁਸੀਂ ਦੱਸਿਆ ਧੜੀ
ਹਾਂ, ਤੜੀ, ਹਾਂ, ਰੀਅਲੀ ਨੇ ਹੈ ਵੀ ਐਸੇ।
ਜੀ। ਜੀ,
ਹਾਂ, ਮੈਨੂੰ ਵੈਸੇ ਬਹੁਤ ਹੀ ਵਧੀਆ ਲੱਗਿਆ ਦੇਖਣੋਂ। ਮੈਂ ਉਮੀਦ ਕਰਦਾ ਹਾਂ ਵੀ ਆਇੰਦਾ ਇਹ ਜਿਹੇ ਮੇਲੇ ਵਗੈਰਾ ਲੱਗਦੇ ਰਹਿਣ ਤਾਂ ਸਾਡੀ ਨਵੀਂ ਪੀੜ੍ਹੀ ਨੂੰ ਮਤਲਬ ਬਹੁਤ ਹੀ ਵਧੀਆ ਗਿਆਨ ਧਿਆਨ ਮਿਲਦਾ ਰਹੂਗਾ।
ਮਿਹਰਬਾਨੀ, ਮਿਹਰਬਾਨੀ। ਸਾਹ ਸ਼ਮਸ਼ੇਰ ਸਿੰਘ ਸਿੱਧੂ, ਸੈਨਿਕ ਸਕੂਲ ਕਪੂਰਥਲਾ ਤੋਂ ਪੰਜਾਬੀ ਜ਼ੁਬਾਨ ਦੇ ਬੜੇ ਚਾਨਣ ਮਨਾਰੇ ਰਹੇ ਨੇ, ਬਠਿੰਡਾ ਰਹਿੰਦੇ ਨੇ ਜੈਲਦਾਰ ਸਾਹਿਬ। ਸੋ ਇਸ ਦੇ ਨਾਲ ਹੀ ਮੈਂ parmindersinghtiwana ਵੀ ਇਸ ਲੜੀ ਦੇ ਵਿੱਚ ਬਠਿੰਡੇ ਦੇ ਵਿਰਾਸਤੀ ਮੇਲੇ ਦੇ ਦੌਰਾਨ ਜਿਹੜੀ ਇਹ ਚੀਜ਼ ਤੁਹਾਨੂੰ ਮਿਲੀ ਹੈ, ਬਹੁਤ ਅੱਛਾ ਲੱਗਾ, ਕਿਉਂਕਿ ਪੰਜਾਬ ਦੀ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਨਾ ਕਿ ਬਠਿੰਡਾ ਪੰਜਾਬ ਦੀ ਪਹਿਲੀ ਰਾਜਧਾਨੀ ਸੀ ਰਾਜਾ ਬਿਨੇਪਾਲ ਦੇ ਵਕਤ 8ਵੀਂ ਸਦੀ 'ਚ ਬਿਕਰਮਗੜ੍ਹ। ਸੋ ਬਿਕਰਮਗੜ੍ਹ ਤੋਂ ਚੰਡੀਗੜ੍ਹ ਤੱਕ ਪੰਜਾਬ ਦੇ ਵਿੱਚ ਬਹੁਤ ਕੁਛ ਹੈ। ਜਿਉਂ-ਜਿਉਂ ਸਮਾਂ ਮਿਲਿਆ ਤੇ Tiwana Radio television ਦੇ ਦਰਸ਼ਕਾਂ ਨੂੰ ਇਹ ਚੀਜ਼ਾਂ ਵਿਖਾਉਂਦੇ ਰਵਾਂਗੇ। ਤੇ ਆਪਣਾ YouTube page ਹੈ Tiwana Radio ਦਾ, ਉੱਥੇ ਅੱਜ ਕੱਲ੍ਹ ਆਪਾਂ ਲਾਈਵ ਹੁੰਦੇ ਹਾਂ ਆਪਣੀ ਐਪਸ ਤੇ, ਆਪਣੀ ਵੈਬਸਾਈਟ ਤੇ, Facebook page Tiwana Radio ਦੇ ਉੱਤੇ ਆਪਾਂ ਲਾਈਵ ਨਹੀਂ ਹੁੰਦੇ। ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30, ਸੋਮਵਾਰ ਤੋਂ ਸ਼ਨੀਵਾਰ। ਐਤਵਾਰ ਵੀ ਵੈਸੇ ਦੁਕਾਨ ਖੋਲ੍ਹੀ ਦੀ ਹੈ, ਐਤਵਾਰ ਵੀ ਪ੍ਰੋਗਰਾਮ ਕਰੀਦੇ ਆ। ਸੋ ਤੁਸੀਂ ਇਹਨਾਂ ਸਾਰੇ ਪ੍ਰੋਗਰਾਮਾਂ ਦਾ ਆਨੰਦ ਲੈ ਸਕਦੇ ਹੋ ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਲਾਈਵ ਕਾਲ ਕਰਨ ਵਾਸਤੇ 9876309655 ਆਪਣਾ ਪਟਿਆਲਾ ਸਟੂਡੀਓ ਦਾ ਮੇਰਾ ਸੰਪਰਕ ਨੰਬਰ ਹੈ 9876309655। ਸੋ ਇਸ ਦੇ ਨਾਲ ਹੀ ਦਿਓ ਆਗਿਆ, ਧੰਨਵਾਦ।